बेटे ते काफी ਸਾਡੇ ਘਰੇ ਰਹਿ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਪੜਿਆ ਹੋਇਆ ਬੇਟੀ ਦੀ ਬਸ ਮੈਂ ਕਮੀ ਸੀ ਉਹ ਬਿਲਕੁਲ ਹਾਂਜੀ ਚਾਹ ਬਹੁਤ ਚਾਂਕ ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਜਾਏ ਗਏ ਨੇ ਇੱਕ ਅਨਮੈਰਿਡ ਨੇ ਉਹ 8 ਸਾਲ ਦੇ ਹੋਏ ਨੇ ਉਸ ਵਕਤ ਬੇਟੇ ਹੀ ਅਮਦੇਸ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਹੋਈ ਆ ਫੇਸਬੁਕ ਕਹਿੰਦੇ ਵੀ ਹੋਣਗੇ ਕਿ ਚਾਦ ਉਤੋਤੋ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨੇ ਮੈਂ ਉਤੋਤੋ ਨਹੀਂ ਸੀ ਕਿਹਾ ਮੈਂ ਸੱਚੀ ਬੈਠੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਗਰੋਡ ਥੋੜਾ ਜਿਹਾ ਨੰਬਰ ਮੈਂ ਮਸਤ ਫਿਰਦਾ ਜਾ ਰਿਹਾ ਬਾਬਾ ਜੀ ਇਧਰ ਕਲੀਪ ਉੱਪਰ ਖਾਦੀ ਨਹੀਂ ਇੰਮ ਬਹੁਤ ਹੋ ਗਈ ਇੰਤਜ਼ਾਰ ਕੀਤਾ ਗਿਆ ਇਹ ਬਹੁਤ ਬਹੁਤ ਸੱਤਿਆ ਉਹ ਵੀ ਨਹੀਂ ਆ ਤੀ ਆ ਜੀ ਕਿ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾਗਾ ਸੌਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਵੇ ਘਰ ਦੇ ਬਹੁਤ ਦਾ ਕੁਝ ਨਹੀਂ ਮਤਲਬ ਜਿਵੇਂ ਮੇਰੀ ਚਠਾੜੀ ਜੀ ਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੇ ਚੱਲੇ ਉਹ ਪੂਰਾ ਮੇਰੇ ਕੋਲ ਸਾਸ ਸਭ ਉਹ ਦੇ ਰਹੇ ਉਹ ਤੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨੋਰਮਲ ਤਰੀਕੇ ਜਿੰਨਾ ਕੋਈ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਇਹਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ 72 ਟਾਈਮ ਸੀ ਜਿਹੜਾ ਨਿਕਲਿਆ ਵਾ ਤੇ ਇੱਕ ਪਲ ਬਰਾ ਔਖਾ ਸੀ ਜਦੋਂ ਮੈਂ ਮਤਲਬ ਸਹੀ ਸੁਣ ਮੈਂ ਤਾਂ ਅਸਮਿਸ ਕੋ ਕਿਉਂਕਿ ਮੈਂ ਮਹੱਦੇ ਮੁਖ ਚਾ ਕੇ ਜਨਮ ਲਿਤਾ ਸੀ ਇੰਨੇ ਘਣਾਤ ਹੋ ਤੁਰੇ ਸੀ ਕਿ ਜਿਸ ਟਾਈਮ ਤੇ ਮੇਰੇ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੋਗੀ ਪਰ ਸ਼ਾਇਦ ਇਹੀ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ بیٹے ਨੂੰ ਆਪਣੇ ਹਸਬੰਦ ਨੂੰ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਅਦਾਸ ਨਹੀਂ ਸਕਦੀ ਮੇਰੇ ਸਾਬ ਘਰ ਦੇ ਪੈਸੇ ਸੀ ਮੈਂ ਸੋਚਿਆ ਮੈਂ ਕਿ ਬਾਹਰ ਜਾਉਣੀ ਅਰ ਜਦੋਂ ਫਿਰ ਮੈਂ ਬਾਹਰ ਆਈ ਤੇ ਮੈਂ ਮੈਂ ਕਿਹਾ ਇੰਨੇ ਮੂ ਜਿੰਦਗੀ ਦਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਦਵਾਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਪਾਪਾ ਜੀ ਨੇ ਬਹੁਤ ਰੀਤਾਂ ਕੀਤੀਆਂ ਕਿ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਪੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਨੇ ਸੱਤ ਦਿਨ ਸੱਤ ਦਿਨ ਮਾਤਾ ਮੋਤੀਦਾਨ ਕੀਤੇ ਹੋਣਗੇ ਕਿ ਸੱਤ ਦਿਨ ਮਾਤਾ ਮੋਤੀਦਾਨ ਕੀਤੇ ਤੇ ਜਿਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਮੈਂ ਹੁਣ ਬੇ ਹਸਨ ਕਰਦੇ ਉਹਨੇ ਲਾਡ ਉਹਨੇ ਬਹੁਤ ਇੱਜ਼ਤ ਨਾਲ ਮਨ ਉਤਰਖਦੇ ਨੇ ਤੇ ਕੋਈ ਗਰੀਬਾ ਨੇ ਕੋਈ ਚੀਜ਼ ਤੇ ਜਾਂ ਰੰਗੋ ਦੇ ਸਿਰਫ ਤੋਂ ਮੇਰੀ ਟਮਾਟਰੇ ਕੀ ਕੰਮ ਕੋਦਰ ਬਹੁਤ ਯਾਰ ਕਰਦੇ ਨੇ। ਇੱਕ ਕਲੀ ਬਾਣੀ ਸਾਡੀ ਦੋਨਾਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਜੀ ਦੀ ਦਾਸੀ। ਮਾਤਾ ਜੀ ਦੇ ਇਹਨੇ ਤੇ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ। ਹਾਂਜੀ। ਲੈ ਔਖਾ ਵੇਲਾ ਵੀ ਕਟਿਆ। ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕਟਿਆ ਤੇ ਉੱਥੇ ਵੀ ਕਟਿਆ। ਬਾਬਾ ਦੀਪ ਸਿੰਘ ਜੀ ਤੇ ਹੁਣ ਇੱਥੇ ਹਾਂਜੀ। ਬਹੁਤ ਵਧੀਆ ਤਿਆਰੀ ਕੀਤੀ ਜੀ। ਮੈਂ ਵੇਖਦੇ ਗੱਡੀ 꾸ਰੀ ਸਜਾਈ ਹੈ ਇਹ ਢੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜਤੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਰੀ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ੍ਹ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਠੀਆਂ ਮਾਰਨੀਆਂ ਚਾਹੀਦੀਆਂ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੇ